ਲਓ ਜੀ,
ਪਹੁੰਚ ਗਏ ਵੇ।
ਪਹੁੰਚ ਗਏ ਹਵੇਲੀ ਜਾ।
911।
ਖੜਿਆ ਝੋਟੇ ਲਾਏ ਇੱਧਰ।
ਇੱਥੇ ਲਾ ਲਈ ਗੱਡੀ ਆਪਣੀ।
ਆ ਤਾਂ ਜੌਂਡੀਅਰ ਵੀ ਲਾਇਆ ਖੜਾ।
ਸਾਹਮਣੇ ਲਾ ਦੇ ਆਪਣੀ ਗੱਡੀ, ਪ੍ਰਭਾਵ ਪਊ ਆ ਪਹੁੰਚ।
ਇੱਥੇ ਲਾ ਦੇ ਯਾਰ ਸਾਵੇਂ।
ਹਾਂ,
ਆ ਖੜਾ ਦੇਖ ਓਏ ਰੋਬ
ਜੀ।
ਆਪਣਾ ਰੂਟਾਵੇਟਰ।
ਚਲੋ ਇੱਧਰ ਵੀ
ਚਲੋ ਮੁੰਡੇ ਉਤਰੋ, ਮਾਰੋ ਸਾਂਗ ਰਾ ਹੈਂ।
ਓਕੇ, ਉੱਥੇ ਅੰਦਰ ਲਾ ਗੱਡੀ, ਉਹ ਉੱਥੇ ਲਾ ਦੇ ਸਾਹਮਣੇ ਅੰਦਰ। ਨਾ ਨਾ, ਉਹ ਸਾਹਮਣੇ ਲਾ ਦੇ ਬਰਾਂਡੇ 'ਚ।
ਲਓ ਜੀ, ਆ ਜਾਓ, ਤੁਹਾਨੂੰ ਦਿਖਾਉਣੇ ਆ। ਤੇ ਹਾਲੈਂਡ ਤੇ ਆ ਖੜਾ ਝੋਟਾ 5911 ਦਾ ਝੋਟਾ ਪ੍ਰੀਤ 3253 10। ਲੈ ਵੀ ਉਹ ਲਾਤੀ ਆਪਣੀ ਬਲੈਰੋ ਤਾਂ ਜਮਾ ਬਰਾਂਡਿਆਂ 'ਚ। ਤੇ ਤੁਹਾਨੂੰ ਨਾਲ ਹੁੰਦੇ ਦਿਖਾਈ ਚੱਲਾਂਗੇ। ਤੇ ਆ ਖੜੀ ਆ ਸਕਾਰਪੀਓ 5911। ਆ ਜਾ ਓਏ।
ਹਾਂ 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 ਹਾਂ
ਤੇ ਹੁਣ ਫੇਰ ਆ ਗਿਆ ਦੁਬਾਰੇ, ਹੈਨਾ?
ਆ ਗਿਆ। ਹੈ, ਹਾਂ ਹਾਂ, ਆ ਜਾ ਆ ਜਾ।
ਹੁਣ ਦੁਬਾਰੇ ਫੇਰ ਆ ਗਿਆ।
ਬਹੁਤ ਕਰਤਾ
ਝੋਨੇ ਦੀ ਵਾਢੀ ਦੇ ਵੇਲੇ ਆਏ ਸੀ ਨਾ ਲਗਭਗ।
ਹੁਣ ਇਹ ਖੋਲਣਾ ਕੁਛ ਬਸ ਬਾਹਰ ਕੱਢ ਲਈ ਜਿਹੜਾ। ਹਾਂ, ਬਾਹਰ ਕੱਢ ਲਓ। ਸ਼ਾਮ ਨੂੰ ਉਹ ਤੇ ਕਰ ਲਾਂਗੇ ਸ਼ਾਮ ਨੂੰ।
ਉਹ ਜਾਮਣ ਥੱਲੇ
ਉੱਥੇ ਫੇਰ ਉਹ ਕਹਿਣਗੇ ਐਂ ਕਰੋ ਨਾ, ਇੱਕ ਨੂੰ ਬਾਹਰ ਕੱਢ ਲਓ, ਇੱਕ ਦਾ ਇੱਥੇ ਕੰਮ ਸ਼ੁਰੂ ਕਰ ਦੋ।
ਹਾਂ,
ਹਾਂ,
ਹਾਂ, ਐਂ ਲੋਟ ਆਊਗਾ, ਐਂ ਨਹੀਂ।
ਬ੍ਰੇਕਾਂ ਵਾਲਾ ਕਿਹੜਾ ਹੁਣ? ਬ੍ਰੇਕਾਂ
ਬ੍ਰੇਕਾਂ ਵੇਖ ਲੈਣੇ ਕਿਹੜੇ ਦੀਆਂ।
ਇਹਦੀਆਂ ਬ੍ਰੇਕਾਂ
ਸਟਾਰਟ ਕਰੋ ਦੋਨੇ ਪਹਿਲਾਂ ਯਾਰ।
ਪਹਿਲਾਂ ਤਾਂ ਸੈਲਫ ਮਾਰ।
ਆ ਤੂੰ ਸਮਾਨ ਇਹਨੂੰ ਫੜਾ ਦੇ ਸਾਰਾ।
ਕੀ ਹੈ ਜੀ?
ਤੇਰੇ ਚਿੱਟੇ ਪਾਏ ਨੇ, ਐਵੇਂ ਲਿਬੜ ਦੁੱਬੜ ਜਾਣਾ।
ਆ ਆ
ਐਮਐਲਏ ਬੰਦਾ ਤੂੰ।
ਇਧਰੋਂ ਖੋਲਿਆ ਓਏ, ਇਧਰੋਂ ਨਾ ਬਾਹਰ ਨਾ ਖੋਲ ਕਿ ਇਧਰ
ਉਹ ਉੱਥੋਂ ਖੁੱਲੂਗੀ।
ਬੈਟਰੀ ਬੂਟਰੀਆਂ ਚਾਰ ਟਰੈਕਟਰ ਇੱਕ ਕੱਢ ਲਾ, ਇੱਕ ਵਿਚਾਲੇ ਕਰਕੇ। ਟੂਲ ਬਾਕਸ ਨਹੀਂ ਲਿਆਂਦੇ ਆਪਾਂ ਓਏ, ਟੂਲ ਬਾਕਸ ਵਾਲੇ ਪਾਇਆ ਅਗਲੇ
ਹੈ। ਹੂੰ,
ਅਗਲੇ ਗੇੜੇ ਲਾ ਜਾਂਗੇ।
ਇੱਕ ਬਾਹਰ ਕੱਢ ਲਾ, ਇੱਕ ਉਹ ਆਇਆ ਇੱਥੇ।
ਕਿਉਂ
ਪਰ ਯਾਰ ਤਾਂ ਬਹੁਤ ਆ
ਉਹ ਹੀ ਨਹੀਂ ਲੱਗਦੇ ਹੁਣ ਖੜਿਆਂ ਦੇ ਕਰਕੇ। ਇਹ ਤਾਂ ਪੱਠੀ ਟੁੱਟੀ ਪਈ ਨਾ ਓਏ, ਧੱਕਾ ਕੀਤਾ ਹੋਊਗਾ।
ਇਹਦਾ ਗੇਅਰ ਕਰਨਾ। ਹਾਂਜੀ, ਤੁਹਾਨੂੰ ਆ ਬਾਪੂ ਜੀ।
ਜਾਮੇ ਜੇ ਲਾ ਲੈਂਦੇ ਕਿਤੇ।
ਇੱਕ ਬਾਹਰ ਕੱਢ
ਬਾਹਰ ਕੱਢ ਕੇ ਇੱਕ ਨੂੰ ਇੱਥੇ ਹੀ ਲਾ, ਇੱਕ ਬਾਹਰ ਕੱਢ ਦਿੰਦੇ ਆ।
ਇੱਥੇ ਹੀ ਲਾ ਲਾ।
ਇੱਕ ਇੱਕ ਨੂੰ ਬਾਹਰ ਕੱਢ ਲਓ।
ਹਾਂਜੀ, 6 ਬੰਦੇ।
ਆਜੀ 6 ਬੰਦੇ ਆ ਮਿੱਤਰਾ।
ਇਹਨੂੰ ਬਾਹਰ ਕੱਢ ਦਿੰਦੇ, ਇਹ ਬਾਹਰ ਗੇਅਰ ਦਾ ਕਰਕੇ ਫਿਰ ਬਾਹਰ ਅੰਦਰ ਹੋਊਗਾ।
ਆ ਬਾਹਰ ਪਹਿਲਾਂ ਇਹਦਾ ਗੇਅਰ ਦਾ ਕਰ ਦਿੰਦੇ, ਇਹਦੀ ਭੱਠੀ ਬਦਲਣੇ ਗੇਅਰ ਦਾ।
ਕੱਢ ਰਹੇ।
ਚੱਲ
ਇਹਦਾ ਕਰ ਦੇਣਾ, ਇੱਧਰ ਲਾ ਪੱਟ ਕੇ।
ਇਹਨੂੰ ਇੱਧਰ ਕਰ ਲਾ।
ਇਹਨੂੰ ਉਰੇ ਕਰ ਲਾ ਖੁੱਲੇ ਜੇ ਥਾਂ।
ਹਾਂ, ਖੜੇ ਸੰਦ ਨੂੰ ਵੀ ਜਰ ਪੈ ਜਾਂਦੀ ਹੈ ਨਾ ਯਾਰ।
ਹੌਲੀ ਨਹੀਂ ਛੱਡੀ, ਕਲੱਚ ਡਬਲ ਨਾ ਪੈ ਜੇ।
ਡਬਲ ਪੈ ਗਿਆ, ਡਬਲ ਪੈ ਗਿਆ।
ਹੁਣ ਤੋੜ, ਹੁਣ ਤੋੜ, ਹੁਣ ਤੋੜ।
ਲੈ ਵੀ ਮਿੱਤਰੋ, ਗੇਅਰ ਅੜੇ ਖੜੇ ਆ, ਕੱਢ ਹੀ ਲੈ।
ਕੱਢ ਲੈ।
ਉਹ ਤਾਂ ਜਮਾਂ ਢਿੱਲੀਆਂ ਕਰੀਆਂ ਪਈਆਂ ਨੇ ਉਹਨੇ।
ਬੰਦ ਕਰ ਲੈ।
ਤਵੀਤ ਜੇ ਖੋਲ ਲਾ, ਨਿਕਲ ਜਾਣਗੇ ਹਨਾ।
ਇੱਥੇ ਹੀ ਕੱਢ ਦੇ।
ਇੰਦਰਾ ਲਿਆ। 19 ਨੰਬਰ ਆਹ।
13 ਨੰਬਰ।
ਆਓ ਜੀ, ਪੱਟ ਤਾ ਗੇਅਰ।
ਇੱਧਰ ਤਾਂ ਨੂੰ ਚੱਕ ਲਾ, ਤਾਂ ਨੂੰ ਚੱਕ ਲਾ।
ਗੇਅਰ ਦੇ
ਇੱਧਰ ਨੂੰ ਉਰਾਂ ਨੂੰ ਕਰ ਇਹਨੂੰ।
ਪਿੰਨਾਂ ਹੀ ਸਾਰੀਆਂ ਤੋੜੀਆਂ ਪਈਆਂ ਧੱਕੇ ਧੁੱਕੇ ਕਰ ਕਰ ਕਰ, ਹਨਾ
ਕਿੱਥੇ ਲਾਈ ਪਈ ਹੈ ਭੈਣ ਦੇ?
ਹੈ।
ਖੜਾ ਨਾ ਹੋਵੇ ਬਈ।
ਚੱਲ ਆ ਉਹਨੂੰ ਤਾਂ ਨਾ ਹੀ ਛੱਡ, ਫੋੜ ਜੇ ਤੇ ਲੱਗੀ ਜਾਂਦਾ ਤਾਂ।
ਉਹਦਾ ਬੰਦ ਕਰ।
ਆ ਲੈ ਫੜੇ।
ਲੈ ਵੀ ਟਾਪਾ ਫੜੀ ਓਏ।
ਜੈਨ ਤਾਂ ਪਾਉਣਾ ਪਊ ਬਈ।
ਹੈਲੋ,
ਹੂੰ ਜੈਨ ਤਾਂ
ਜੈਨ
ਹੋਰ ਕਾਈਆਂ ਕਿਉਂ
ਗਰਾਰੀ ਪਊ।
ਗਰਾਰੀ।
ਹੈ?
ਦੋਸਤ ਬੋਲਦਾ, ਬੋਲੋ।
ਗਰਾਰੀ ਵੀ ਚੱਕੀ ਪਈ ਆ।
ਦੰਦੇ ਖਤਮ।
ਬਾਈ ਕੰਮ ਕਰੀ ਜਾਂਦਾ ਟਰੈਕਟਰ ਦਾ ਵੀ ਹੱਥ ਬੜੇ
ਲੈ ਓਏ, ਧੱਕਾ ਕੀਤਾ ਹੋਇਆ ਨਾ ਟਰੈਕਟਰ ਨਾਲ ਪੂਰਾ।
ਡਬਲ ਤੇ।
ਉਹ ਡਬਲ ਤੇ।
ਆ ਸਿਆ ਦੰਦਾ ਦਾ ਅੱਗੇ ਅੰਦਰ।
ਆ ਤੇ ਤੋੜੀ ਪੈਣੇ ਦੰਦੇ।
ਡਬਲ ਗੇਅਰ ਪੈ ਗਿਆ।
ਹਾਂ, ਡਬਲ ਗੇਅਰ ਪਾਇਆ ਕਰਕੇ।
ਡਬਲ ਗੇਅਰ ਪਿਆ। ਡਬਲ ਗੇਅਰ ਦੇ ਕਰਕੇ ਦੰਦਾ ਚੱਕਿਆ ਗਿਆ।
ਜਲਾਲਾਬਾਦ ਤੋਂ ਕੋਈ ਟਰੈਕਟਰ ਆਇਆ ਵਾ ਜਾਂ ਆਉਣਾਗਾ?
ਦੰਦੇ ਦੋ ਗਏ ਬਈ।
ਹੈ ਬਾਈ।
ਕਰੀ ਗੱਲ।
ਗੇਅਰ ਖੋਲਣਾ ਪਊ ਇਹਦਾ। ਆ ਸੋਰਾ ਇੱਧਰ ਉਸਤਾਦ ਵੀਰ।
ਨਹੀਂ, ਤੁਹਾਡਾ ਟਰੈਕਟਰ ਸਾਡੇ ਕੋਲੇ ਆਇਆ ਵਾ ਕਿ ਵੈਸੇ
ਇੱਥੇ ਹੱਥ ਲਾ, ਆ ਦੰਦੇ ਜਮੀ ਚੱਕਤੇ ਨੇ।
ਹਾਂ, ਦਿਖੀ ਜਾਂਦੇ ਆ ਬਾਈ, ਆ ਦੰਦੇ ਤੋਂ ਟੁੱਟ ਗਏ।
ਹਾਂ, ਆ ਸਿਆ ਗਏ।
ਡਬਲ ਗੇਅਰ ਅੜਿਆ ਕਰ ਕੀ ਕਰਿਆ ਕੰਮ।
ਡਬਲ ਗੇਅਰ। ਉਹ ਮੈਂ ਮਾਂ ਚੁੱਦਣ
ਡਬਲ ਪੈ ਗਿਆ।
ਸਾਡੇ ਕੋਲੇ ਆ ਜਲਾਲਾਬਾਦ ਤੋਂ ਟਰੈਕਟਰ ਆਇਆ ਵਾ?
ਨੂੰ ਆਖਿਆ ਸਟਾਰਟ ਨਾ ਕਰੋ, ਸਟਾਰਟ ਨਾ ਕਰੋ, ਗਰਾਰੀ ਭੋਟ ਲੈ ਆਉਣੇ ਆ ਬਾਈ ਫਿਰ ਆਪਾਂ ਹੋਰ ਕੀ ਵਾ।
ਤੇ ਤੂੰ ਦੱਸ ਦੇ ਸੁੱਖੇ, ਕਰੀ ਗੱਲ। ਜਲਾਲਾਬਾਦ ਤੋਂ ਕੋਈ ਟਰੈਕਟਰ ਆਇਆ ਵਾ ਪੇਂਟ?
ਫਿਰ ਜੋੜ ਪੱਟਣਾ ਪਊ ਇਹਦਾ।
ਹਾਂ ਕਰ, ਹੈਲੋ,
ਹਾਂ, ਜੋੜ ਤੋਂ ਪੱਟਣਾ ਪਊ, ਹਾਂ,
ਦੋ ਟੁੱਟੇ ਕਰਨੇ ਪੈਣਗੇ।
ਕਰਦਾ। ਹਾਂ
ਹੂੰ।
ਸਾਰਾ
ਭੈਣ
ਹਾਂ ਹੋਈ ਜਾਂਦਾ।
ਉੱਥੇ ਤੱਕ।
ਹੱਥ ਲਿਬੜੇ ਵੇ, ਮੈਂ ਦੱਸਦਾ ਹੂੰ ਤਾਂ।
ਚੋਦ, ਕੰਮ ਵੱਧ ਗਿਆ ਤਾਂ ਸਾਲਾ।
ਹਾਂ ਹਾਂ, ਕੋਈ ਚੱਕਰ ਨਹੀਂ।
ਚੱਲਣਾ ਹੈ ਨਹੀਂ ਹੈ ਨਾ।
ਨਾ ਚੱਲਣਾ ਹੈ ਨਹੀਂ ਬਈ, ਆਵਾਜ਼ ਕਰੂਗਾ ਫਿਰ, ਹੋਰ ਨਾ ਕੋਈ ਨੁਕਸਾਨ ਕਰਦੇ ਵੱਧ ਇਹ।
ਨਹੀਂ ਯਾਰ, ਆਵਾਜ਼ ਦੇਊ ਯਾਰ। ਦੂਜੇ ਚ ਉਹਦੀ ਆਵਾਜ਼ ਦੇਣ ਲੱਗ ਜੂ। ਤੀਜੇ ਚ।
ਬੜਾ ਯਾਰ ਸਾਲਾ ਫਿਰ।
ਦੂਜਾ ਤੀਜਾ ਉਹਦੀ ਆਵਾਜ਼ ਦੇਊ।
ਦੰਦੇ ਤਾਂ ਉਹ ਗਰਾਰੀ ਦੇ ਵੀ ਟੇਪਰ ਹੋਏ ਪਏ ਨੇ ਜਮਾ ਇਹਦੇ ਉਹਦੇ ਮੇ।
ਐਂ ਤਾਂ ਯਾਰ ਫਿਰ ਇਹ ਸਾਰੇ ਹੀ ਹੁਣੇ 80 80 ਮਾਡਲ ਆ ਬਾਈ, ਤੁਹਾਨੂੰ ਦੱਸਿਆ ਨਾ ਜਗਾੜ ਹੋਊਗਾ।
ਨਹੀਂ ਨਹੀਂ, ਆਹ ਤਾਂ ਟਾਪ ਟੂਪ ਤਾਂ ਦੇ ਦੂ। ਆਹ
ਆਹ ਤਾਂ ਸਹੀ ਨੇ,
ਇੰਨਾ ਕੁਛ
ਕੱਲਾ ਦੂਜਾ ਤੀਜਾ ਹੀ
ਆਹ ਹੀ
ਨਹੀਂ ਹੁੰਦਾ,
ਆ।
ਆ।
ਦੂਜਾ ਤੀਜਾ ਹੀ ਆ ਕੱਲਾ।
ਉਹ ਦੰਦੇ ਦਾ ਗੋਲ ਦਾ ਕੋਈ ਚੱਕਰ ਨਹੀਂ, ਤਾਂ ਗੇਅਰ ਪੈਣ ਤੇ ਹੁੰਦਾ।
ਹਾਂ, ਤੀਜਾ, ਹਾਂ, ਤੇ
ਦੂਜਾ ਤੇ ਤੀਜਾ।
ਦੂਜਾ
ਥੱਲੇ ਕਾਊਂਟਰ ਵਾਲੀ ਤੀਜੀ ਬਸ।
ਇਹ ਫਿਰ ਲਿਆਈਏ ਆਪਾਂ।
ਫਿਰ ਜੋੜ ਅਲੱਗ ਕਰਨਾ ਪਊ ਇਹ।
ਲੈ ਆਉਣੇ
ਦੇਖ ਲਓ ਬਾਈ, ਤੁਸੀਂ ਕਰ ਲਓਗੇ ਤਾਂ ਕਰ ਲਓ, ਜਿਵੇਂ ਜਿਵੇਂ ਤੁਹਾਨੂੰ ਸਹੀ ਲੱਗਦਾ।
ਕਰ ਦਿੰਦੇ ਜੋੜ ਦਾ ਅਲੱਗ, ਕੰਮ ਹੀ ਇਹ ਆ।
ਸਾਡਾ ਕੰਮ ਹੀ ਹੈ।
ਕੰਮ ਹੀ ਹੈ ਫਿਰ, ਕਰ ਲਓ, ਇਹ ਕੀ ਵੱਧ ਟਾਈਮ ਹੀ ਹੈ, ਵੱਧ ਲੱਗ ਜੂ ਕੀ ਸਾਲਾ।
ਹੂੰ
ਹੋਰ ਤਾਂ ਕੀ ਕਰ ਸਕਦੇ ਹਾਂ ਫਿਰ ਹੁਣ ਜਦੋਂ ਆ ਹੀ ਗਿਆ।
ਤੇ ਭਾਂਡੇ ਲਿਆ ਦੇ ਤੇਲ ਕੱਢਣ ਨੂੰ ਯਾਰ ਦੋ।
ਹਾਂ, ਬੱਠਲ ਲਿਆਉਣਾ।
ਬੱਠਲ ਨਹੀਂ, ਵੱਡੀ ਬਾਲਟੀ 26 ਲੀਟਰ ਵਾਲੀ।
ਬਾਲਟੀ 20-25 ਲੀਟਰ ਵਾਲੀ ਬਾਲਟੀ ਜਿਹੜੀ ਰੰਗ ਵਾਲੀ ਕੋਈ, ਜਿਵੇਂ ਉਹ ਬਾਲਟੀ ਪਈ ਆ ਬਈ।
ਜੇ 60 ਲੀਟਰ ਵਾਲਾ ਕੈਨ ਹੈਗਾ ਉਹ ਲਿਆ ਦੇ।